ਮੈਂ ਤੁਹਾਡਾ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਆ, ਮੈਂ ਹਰੀਕੇ ਤੋਂ ਆ। ਮੇਰਾ ਬੇਟਾ ਨਿਮਰਤਜੀਤ ਸਿੰਘ, ਇਹਨਾਂ ਦਾ ਕੇਸ ਜਿਹੜਾ ਕੰਚਨ ਕੁਮਾਰੀ ਵਾਲਾ ਕੇਸ ਪਿਆ ਵਾ, ਚਲੋ ਉਹਦੇ ਬਾਰੇ ਕੁਝ ਪਤਾ ਨਹੀਂ ਆ, ਇਹ ਕੋਈ ਮੁਜਰਮ ਹੈਗੇ ਆ ਜਾਂ ਨਹੀਂ ਹੈਗੇ, ਉਹਦੇ ਬਾਰੇ ਅਜੇ ਚਲੋ ਆਪਾਂ ਕਹਿ ਨਹੀਂ ਸਕਦੇ ਕੁਝ।
ਅੱਛਾ ਜੀ। ਹਾਂਜੀ। ਹਾਂਜੀ।
ਬਾਕੀ ਅਸੀਂ ਅੱਜ ਆਪਣੇ ਬੱਚਿਆਂ ਨੂੰ ਮਿਲਣ ਆਏ ਸਾਂ, ਖਾਰਾ ਸਾਹਿਬ ਨੂੰ ਹੀ ਫੋਨ ਕੀਤਾ।
ਹਾਂਜੀ।
ਸਾਡੇ ਬੱਚਿਆਂ ਨੂੰ ਵੀ ਪਤਾ ਵੀ ਖਾਰਾ ਸਾਹਿਬ ਨੇ ਵਕੀਲ ਨੇ ਉਹਨਾਂ ਦੇ, ਮਤਲਬ ਕੱਲ੍ਹ ਤੱਕ ਪਤਾ ਸੀ, ਰਾਤ ਬਾਰਾਂ ਵਜੇ ਤੱਕ ਵੀ ਉਹਨਾਂ ਨੂੰ ਪਤਾ ਸੀ, ਹਰ ਵਕਤ ਹੀ ਉਹਨਾਂ ਨੂੰ ਪਤਾ ਵੀ ਖਾਰਾ ਸਾਹਿਬ ਕੇਸ ਲੜ ਰਹੇ ਨੇ।
ਅੱਛਾ ਜੀ। ਠੀਕ ਹੈ ਜੀ।
ਤੇ ਅਸੀਂ ਹੁਣ ਸਪੈਸ਼ਲ ਆਏ ਆ ਤੇ ਖਾਰਾ ਸਾਹਿਬ ਕੋਲ ਹੀ ਆਏ ਹਾਂ, ਇਸੇ ਕਰਕੇ ਆਏ ਜੇ ਇਹ ਵਕੀਲ ਨੇ ਤੇ ਫੇਰ ਹੀ ਇਹਨਾਂ ਕੋਲ ਆਏ ਹਾਂ ਅਸੀਂ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਤੇ ਸਾਡੇ ਬੱਚਿਆਂ ਦੇ ਵਕੀਲ ਤਾਂ ਇਹੋ ਹੀ ਨੇ।
ਅੱਛਾ ਜੀ, ਚਾਹੋਗੇ?
ਬਲਜਿੰਦਰ ਸਿੰਘ ਮਹਿਰਾ।
ਹਾਂਜੀ। ਉੱਚੀ ਥੋੜ੍ਹਾ।
ਸਾਡੇ ਜਵਾਕਾਂ ਦਾ ਕੇਸ ਸੀਗਾ ਜੀ ਅੱਜ, ਉਹ ਚਲਾਨ ਪੇਸ਼ ਹੋਇਆ ਸੀਗਾ।
ਅੱਛਾ ਜੀ।
ਤੇ ਸਾਨੂੰ ਤਾਂ ਹੁਣ ਤੱਕ ਵੀ, ਅਸੀਂ ਤਾਂ ਖਾਰਾ ਸਾਹਿਬ ਕੋਲੇ, ਇਹੀ ਸਾਡੇ ਵਕੀਲ ਸੀਗੇ, ਇਹਨਾਂ ਕੋਲੇ ਆਏ ਸੀ ਹੁਣ ਵੀ।
ਅੱਛਾ ਜੀ।
ਤੇ ਹੁਣ ਤਾਂ ਸਾਡੇ ਆਉਣ ਤੋਂ ਪਹਿਲਾਂ ਅਸੀਂ ਮਸਾਂ ਹੀ ਪਹੁੰਚੇ ਹਾਂ, ਮਤਲਬ ਲੇਟ ਹੋ ਗਏ ਪਿੱਛੋਂ ਆਉਣ 'ਚ ਥੋੜ੍ਹਾ ਜਿਹਾ। ਤੇ ਇੱਥੇ ਗੇਟ 'ਤੇ ਹੀ ਪਹੁੰਚੇ, ਇੱਥੇ ਆ ਕੇ ਪਤਾ ਲੱਗਾ ਵੀ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਵਾਪਸ ਲੈ ਗਏ ਆ।
ਠੀਕ ਹੈ ਜੀ। ਹਾਂਜੀ।
ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ, ਹਜੇ ਤਾਂ ਸਾਡੀ ਸਮਝ ਨਹੀਂ।
ਤਰੀਕ ਸੀ ਅੱਜ ਉਹਨਾਂ ਦੀ, ਤਰੀਕ ਸੀਗੀ?
ਹਾਂਜੀ, ਕੋਈ ਤਰੀਕ ਸੀਗੀ ਉਹਨਾਂ ਦੀ, ਅੱਜ ਪੇਸ਼ ਕਰਨਾ ਸੀ।
ਅੱਛਾ, ਠੀਕ ਹੈ। ਨਹੀਂ, ਹੁਣ ਜਿਹੜੀ ਅ, ਵਕੀਲ ਸਾਹਿਬਾਨ ਕਰ ਰਹੇ ਨੇ ਵੀ ਉਹਨਾਂ ਤੋਂ ਧੱਕੇ ਨਾਲ ਬਿਆਨ ਦਵਾਏ ਗਏ ਨੇ, ਕੀ ਹੈ ਮਾਮਲਾ?
ਇਹ ਵਕੀਲ ਸਾਹਿਬ ਨੂੰ ਪਤਾ ਜੀ, ਹੁਣ ਅਸੀਂ ਇਹਨਾਂ ਬਾਰੇ ਮਾਹਰ ਨਹੀਂ ਹੈਗੇ ਇਹਨਾਂ ਗੱਲਾਂ ਦੇ, ਸਾਨੂੰ ਪਤਾ ਨਹੀਂ,
ਇਹ ਤਾਂ ਬਾਅਦ ਚ ਹੈ।
ਅੱਛਾ, ਅੱਛਾ, ਅੱਛਾ।
ਐਵੇਂ ਕੋਈ ਗਲਤ ਬੋਲ ਜੀਏ। ਅਸੀਂ ਆਏ ਵੀ ਹਜੇ ਹੁਣੇ ਹੀ ਸੀ, ਅਸੀਂ ਤਾਂ ਭੱਜ ਕੇ ਹੀ ਆ ਕੇ ਮਿਲੇ ਆ, ਬ- ਬੱਚਿਆਂ ਨੂੰ ਤਾਂ ਮਿਲਿਆ ਵੀ ਨਹੀਂ ਗਿਆ।
ਅੱਛਾ, ਅ, ਤੁਹਾਡੇ ਵੱਲੋਂ ਵਕੀਲ ਹਰਪਾਲ ਸਿੰਘ ਖਾਰਾ ਨੇ ਕੀਤਾ?
ਹਾਂਜੀ ਹਾਂਜੀ, ਇਹੀ ਹੈ ਸ਼ੁਰੂ ਤੋਂ ਹੀ।
ਅੱਛਾ, ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਜਿਹੜਾ ਮਤਲਬ ਇਨਸਾਫ ਹੋਣਾ ਚਾਹੀਦਾ, ਜਿਹੜੇ ਅ, ਜਵਾਕ ਆ ਸਾਡੇ, ਜੇ ਉਹਨਾਂ ਦੀ ਬੇਲ ਮਤਲਬ ਚਲਾਨ ਦੇ ਵਿੱਚ ਜਾਂ ਕੋਈ ਕਮੀ ਆ ਜਾਂ ਕਿਸੇ ਤਰ੍ਹਾਂ ਦੀ ਹੈਗੀ, ਵਕੀਲ ਸਾਹਿਬ ਜਿਵੇਂ ਕਰ ਰਹੇ ਆ ਤੇ ਅਸੀਂ ਠੀਕ ਸਮਝਦੇ ਹਾਂ ਬਸ।
ਅੱਛਾ। ਹਾਂਜੀ। ਠੀਕ ਹੈ।
ਵੱਡਾ ਮੈਟਰ ਖੁੱਲ੍ਹ ਸਾਹਮ ਕੇ ਸਾਹਮਣੇ ਆਇਆ ਹੈ ਕਿ ਪੁਲਿਸ ਦੀ ਕੀ ਗੁੰਡਾਗਰਦੀ ਹੈ, ਪੁਲਿਸ ਕਿੱਥੋਂ ਤੱਕ ਡੀਪਲੀ ਜਾਂਦੀ ਹੈ।
ਹੂੰ।
ਇਸ ਦੇ ਵਿੱਚ ਕੀ ਸੀ, ਇੱਕ ਚਲਾਨ ਪੇਸ਼ ਹੋਇਆ ਸੀ, ਉਸ ਦੇ ਉੱਪਰ ਲਿਖਿਆ ਹੋਇਆ ਸੀ ਕਿ ਚਲਾਨ ਅਧੂਰਾ ਹੈ।
ਹੂੰ।
ਤਾਂ ਅਸੀਂ ਬੇਲ ਲਾਈ ਕਿ ਚਾਲ ਚਾਲ ਚਲਾਨ ਅਧੂਰਾ ਹੈ।
ਹੂੰ। ਹੂੰ।
ਸੁਪਰੀਮ ਕੋਰਟ ਨੇ ਇਸ ਪੁਆਇੰਟ ਤੇ ਬੇਲ ਕੀਤੀ ਹੋਈ ਸੀ, ਤਾਂ ਪੁਲਿਸ ਹਿੱਲ ਗਈ।
ਹੂੰ। ਹੂੰ। ਕੀ?
ਇੱਥੋਂ ਅਦਾਲਤ ਨੇ ਡਿਸਮਿਸ ਕਰਤੀ, ਅਸੀਂ ਸੈਸ਼ਨ ਕੋਰਟ ਜਾਣ ਲੱਗੇ ਤਾਂ ਮੁਲਜ਼ਮਾਂ ਨੇ ਪਰਸੋਂ ਬੁਲਾ ਕੇ ਮੈਨੂੰ ਕਿਹਾ ਜੀ ਆਪਾਂ ਬੇਲ ਉੱਪਰ ਲਾਈਏ।
ਹਾਂਜੀ। ਹੂੰ।
ਅੱਜ ਜਿੱਥੇ ਕਿੱਥੇ ਤਾਂ ਜੇਲ੍ਹ ਚੋਂ ਪੁਲਿਸ ਲੈ ਕੇ ਆਉਂਦੀ, ਅੱਜ ਕੈਂਟ ਥਾਣੇ ਦਾ ਐਸਐਚਓ ਆਪ ਲੈ ਕੇ ਆਇਆ ਦੋਨਾਂ ਮੁਲਜ਼ਮਾਂ ਨੂੰ।
ਹੂੰ। ਕਿਹੜੇ ਕੇਸ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਜਿਸ ਦੇ ਵਿੱਚ ਉਹ ਕੰਚਨ ਕੁਮਾਰੀ ਦਾ ਮਰਡਰ ਹੋਇਆ ਸੀ।
ਅੱਛਾ ਜੀ।
ਤਾਂ ਆ ਬਲਜਿੰਦਰ ਸਿੰਘ ਨੇ, ਭਾਈ ਅੰਮ੍ਰਿਤਪਾਲ ਮਹਿਰੋਂ ਦੇ ਫਾਦਰ, ਆ ਸੁਖਜਿੰਦਰ ਸਿੰਘ ਹੈ ਜਿਹੜਾ ਨਾਲ ਇੱਕ ਲੜਕਾ ਹੈ ਹੈ ਨਿਮਰਤਜੀਤ ਦੇ ਫਾਦਰ, ਤਾਂ ਇਹ ਮੇਰੇ ਕੋਲ ਨੇ।
ਹਾਂਜੀ। ਹਾਂਜੀ। ਹਾਂ। ਅ ਠੀਕ ਹੈ। ਹੂੰ।
ਤਾਂ ਪੁਲਿਸ ਨੇ ਅੰਡਰ ਪ੍ਰੈਸ਼ਰ ਇਹ ਕਹਾਇਆ ਕਿ ਸਾਡਾ ਤਾਂ ਵਕੀਲ ਹੈ ਹੀ ਨਹੀਂ, ਬਿਆਨ ਦਵਾ ਦੇ ਕੋਰਟ, ਬਿਆਨ ਦਵਾਤੇ ਕੋਰਟ ਦੇ ਵਿੱਚ, ਜਦ ਕਿ ਕਿਤੇ ਵੀ ਬਿਆਨ ਨਹੀਂ ਦਿੱਤੇ ਜਾਂਦੇ।
ਅੱਛਾ। ਠੀਕ। ਠੀਕ ਹੈ।
ਕਾਰਨ ਕੀ ਹੈ ਕਿ ਅਗਰ ਮੈਂ ਇੱਕ ਸੌ ਸਤਾਹਠ ਦੋ ਦੀ ਬੇਲ ਲਾਉਣਾ ਤਾਂ ਉਸ ਦੇ ਵਿੱਚ ਜੇ ਬੇਲ ਹੁੰਦੀ ਤੇ ਇਹਨਾਂ ਦੀ ਇਨਕੁਆਰੀ ਖੁੱਲਦੀ ਕਿ ਚਲਾਨ ਕੰਪਲੀਟ ਕਿਉਂ ਨਹੀਂ?
ਠੀਕ ਹੈ। ਠੀਕ ਹੈ ਜੀ।
ਪਰ ਮੈਂ ਸਦਕੇ ਜਾਊਂਗਾ ਇੱਥੋਂ ਦੇ ਅਫੀਸਰਾਂ ਦੇ, ਲੋਕਲ ਜਿਹੜੇ ਇੱਥੋਂ, ਚਾਹੇ ਐਸਐਸਪੀ ਹੈ ਚਾਹੇ ਕੋਈ ਹੈ, ਕਿ ਯਾਰ ਮੇਰੇ ਕੋਲ ਜਗਤਾਰ ਸਿੰਘ ਤਾਰੇ ਤੋਂ ਲੈ ਕੇ ਕੇਸ ਰਹੇ, ਕਿਸੇ ਵੀ ਅੱਜ ਤੱਕ ਨਿਹੰਗ ਸਿੰਘ ਜਾਂ ਕਿਸੇ ਜਥੇਦਾਰ ਨੇ ਸਰੈਂਡਰ ਨਹੀਂ ਸੀ ਕੀਤਾ ਪੁਲਿਸ ਦੇ ਕਹਿਣ ਤੇ।
ਹੂੰ। ਹੂੰ। ਠੀਕ ਹੈ।
ਅੱਜ ਫਸਟ ਟਾਈਮ ਹੋਇਆ ਕਿ ਪੁਲਿਸ ਅੰਦਰ ਜਾਂਦੀ ਹੈ, ਪੁਲਿਸ ਉਹਨਾਂ ਤੋਂ ਘਵਾਉਂਦੀ ਹੈ, ਉਹ ਫੇਰ ਬਾਹਰ ਜਾ ਕੇ ਕਹਿੰਦੇ ਨੇ ਖਾਰਾ ਸਾਹਿਬ ਅਸੀਂ ਰਾਤ ਨੂੰ ਸਲਾਹ ਕਰਕੇ ਫੇਰ ਤੁਹਾਡੇ ਕੋਲ ਆਵਾਂਗੇ।
ਹੂੰ। ਹੂੰ।
ਪਰ ਕੋਰਟ ਦੇ ਅੰਦਰ ਪੁਲਿਸ ਨੇ ਇੰਨੀ ਦਖਲਅੰਦਾਜ਼ੀ ਕੀਤੀ ਆ ਬਿਲਡਿੰਗ ਦੇ ਅੰਦਰ ਆ ਕੇ ਕਿ ਮੈਂ ਕਹਿੰਦਾ ਪੂਰਾ ਡਰਾਮਾ ਕੀਤਾ ਕਿ ਕਿਸ ਤਰੀਕੇ ਨਾਲ ਇਹ ਵਕੀਲ ਨਹੀਂ ਚਾਹੀਦਾ, ਕਿਉਂਕਿ ਉਹਨਾਂ ਨੂੰ ਬੰਦਾ ਉਹ ਚਾਹੀਦਾ ਹੈ ਕਿ ਜਿਹੜਾ ਪੁਲਿਸ ਦੇ ਇਸ਼ਾਰਿਆਂ ਤੇ ਨੱਚੇ।
ਹੂੰ। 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 ਅੱਛਾ।
ਜਦ ਕਿ ਉਹਨਾਂ ਦੀ ਫੈਮਿਲੀ ਮੇਰੇ ਕੋਲ ਖੜੀ ਹੈ, ਫੈਮਿਲੀ ਕਹਿੰਦੀ ਹੈ ਵਕੀਲ ਤੂੰ ਹੈ, ਪਰ ਪੁਲਿਸ ਨੇ ਅੱਜ ਕਿਹਾ ਕਿ ਇਹ ਵਕੀਲ ਨਹੀਂ।
ਹੂੰ। ਹੂੰ। ਠੀਕ ਹੈ।
ਬੜੀ ਸ਼ਰਮ ਵਾਲੀ ਗੱਲ ਹੈ ਇਸ ਐਸਐਚਓ ਲਈ।
ਤੇ ਤੁ- ਤੁਹਾਡੇ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਮੇਰਾ, ਉਹਨਾਂ ਦੇ ਪੇਰੈਂਟਸ ਮੇਰੇ ਕੋਲ ਖੜੇ ਨੇ, ਅਗਲਾ ਸਟੈਪ ਅਸੀਂ ਬੇਲ ਲਾਵਾਂਗੇ, ਜਿੱਥੇ ਮਰਜ਼ੀ ਭੱਜੇ ਫਿਰਨੇ, ਸਾਨੂੰ ਪਤਾ, ਚਾਹੇ ਸਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ ਕਿ ਐਸਐਚਓ ਜਿਵੇਂ ਤੂੰ ਦਖਲਅੰਦਾਜ਼ੀ ਕਰਦਾ ਪਿਆ ਨਾ, ਇਹ ਐਸਐਸਪੀ ਨੂੰ ਵੀ ਮਾੜਾ ਜਿਹਾ ਸੁਣ ਲੈਣਾ ਚਾਹੀਦਾ ਕਿ ਤੁਹਾਡੀ ਫੋਰਸ ਇੱਥੋਂ ਥਾਣਿਆਂ ਤੋਂ ਲੈ ਕੇ ਜਾ ਕੇ ਲੈ ਕੇ ਆਉਂਦੀ ਹੁੰਦੀ ਹੈ ਜੇਲ੍ਹ ਦੇ ਵਿੱਚੋਂ।
ਹੂੰ। ਹੂੰ। ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ।
ਇਹ ਸਪੈਸ਼ਲ ਕੇਸ ਦੇ ਵਿੱਚ ਐਸਐਚਓ ਦੀ ਡਿਊਟੀ ਲੱਗੀ, ਉਸ ਦੀ ਡਿਊਟੀ ਲੱਗੀ ਜਿਹਦੇ ਉਲਟ ਅਸੀਂ ਬੇਲ ਲਾਉਣੀ।
ਹੂੰ। ਠੀਕ ਹੈ ਜੀ।
ਸੋ ਸ਼ਰੇਆਮ ਧੱਕਾ ਹੈ।
ਹੂੰ।
ਉਹਦੇ ਪੇਰੈਂਟਸ ਮੇਰੇ ਕੋਲ ਖੜੇ ਨੇ, ਪਰ ਬੇਲ ਅਸੀਂ ਅੱਗੇ ਲਾਵਾਂਗੇ, ਕਿਉਂਕਿ ਫਸਟ ਟਾਈਮ ਤੇ ਮੈਂ ਦੇਖਿਆ ਕਿ ਇੰਨੀ ਦਖਲਅੰਦਾਜ਼ੀ, ਸਟੇਟ ਦੀ ਦਖਲਅੰਦਾਜ਼ੀ ਅਦਾਲਤਾਂ ਦੇ ਵਿੱਚ ਇੰਨੀ ਹੋ ਜੂਗੀ, ਇਹ ਸੋਚਿਆ ਵੀ ਨਹੀਂ ਸੀ।
ਹੂੰ। ਠੀਕ ਹੈ। ਕਿ ਕਿਹੜੀ ਕੋਰਟ 'ਚ ਤੁਸੀਂ ਬੇਲ ਲਾਉਣੀ? ਨਹੀਂ, ਅਹ, ਕਿਹੜੀ ਕੋਰਟ ਦੇ ਵਿੱਚ ਤੁਸੀਂ ਹੁਣ ਬੇਲ ਲਾਉਣੀ ਹੈ ਇਹਨਾਂ ਦੀ?
ਅਸੀਂ ਹੁਣ ਸੈਸ਼ਨ ਜੱਜ ਦੇ ਲਾਵਾਂਗੇ, ਸੈਸ਼ਨ ਕੋਰਟ ਚੋਂ ਨਹੀਂ ਹਾਈ ਕੋਰਟ, ਹਾਈ ਕੋਰਟ ਨਹੀਂ ਤੇ ਸੁਪਰੀਮ ਕੋਰਟ।
ਠੀਕ ਹੈ ਜੀ। ਠੀਕ।
ਇਸ ਐਸਐਚਓ ਨੂੰ ਅਸੀਂ ਭੱਜਣ ਤਾਂ ਦਿੰਦੇ ਨਹੀਂ, ਜਿੱਥੇ ਮਰਜ਼ੀ ਭੱਜ, ਕਿਉਂਕਿ ਇਹਨੂੰ ਪਤਾ ਲੱਗੂਗਾ ਕਿ ਇੱਕ ਦਖਲਅੰਦਾਜ਼ੀ ਵਕਾਲਤ ਦੇ ਵਿੱਚ ਤੇ ਕਾਨੂੰਨ ਦੇ ਵਿੱਚ ਕਿਵੇਂ ਕਰੀਦੀ ਹੈ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਪੁਲਿਸ ਹੈ ਹਰਲ ਹਰਲ ਕਰਦੀ ਫਿਰਦੀ ਹੈ ਤੇ ਜਿਹੜੀ ਅਦਾਲਤਾਂ ਦੇ ਵਿੱਚ ਇਹਨਾਂ ਦੀ ਇੰਟਰਫੀਰੈਂਸ ਬਹੁਤ ਜ਼ਿਆਦਾ ਵੱਧ ਚੁੱਕੀ।
ਠੀਕ ਹੈ। ਹੂੰ। ਫਿਰ ਤੁ- ਤੁਸੀਂ ਤਾਂ ਵਕੀਲ ਸੀਗੇ, ਫਿਰ ਇਹਨਾਂ ਨੇ ਕੋਈ ਹੋਰ ਵਕੀਲ ਪੇਸ਼ ਕੀਤਾ?
ਨਹੀਂ ਕੀਤਾ ਵੀ ਕੋਈ ਨਹੀਂ।
ਅੱਛਾ।
ਅੱਜ ਸਪੈਸ਼ਲ ਪੁਲਿਸ ਆਈ ਹੈ ਨਾਲ, ਐਸਐਚਓ ਕਹਿ ਰਿਹਾ ਜੀ ਇਹ ਵਕੀਲ ਹੈ ਨਹੀਂ ਜੀ ਉਹਦੇ ਵਿੱਚ।
ਠੀਕ ਹੈ ਜੀ। ਠੀਕ ਹੈ।
ਬੜੀ ਇੱਕ ਦਖਲਅੰਦਾਜ਼ੀ ਹੈ ਜਿਸ ਦੇ ਵਿੱਚ ਸਿੱਧਾ ਪਤਾ ਲੱਗ ਰਿਹਾ ਹੈ ਕਿ ਪੁਲਿਸ ਹੈ ਜਿਹੜੀ ਉਹਦੀ ਹੱਦ ਤੋਂ ਵੱਧ ਜਿਹੜੀ ਅਦਾਲਤਾਂ ਦੀ ਦਖਲਅੰਦਾਜ਼ੀ ਹੋ ਚੁੱਕੀ ਹੈ।
ਹੂੰ।
ਇਹ ਇੰਡੀਆ ਦੇ ਲਈ ਨਹੀਂ ਮਾੜੀ, ਇਹ ਸਾਰੀ ਸੁਸਾਇਟੀ ਲਈ ਹੀ ਮਾੜੀ ਹੈ।
ਠੀਕ, ਧੰਨਵਾਦ।